ਅਧਰੰ ਧਰੰ ਧਾਰਣੈ, ਅਧਰੰ ਧਰੰ ਧਾਰਣੈ, ਅਧਰੰ ਧਰੰ ਧਾਰਣੈ ਨਿਰਧਨੰ ਧਨ ਨਾਮ ਨਰ ਹਰੈ। ਐੜਾ ਧੱਦਾ ਰਾਰੇ ਤੇ ਟਿੱਪੀ। ਅਧਰੰ।
ਅਧਰੰ।
ਧਰੰ।
ਅਧਰਮ।
ਅਧਰੰ ਧਰੰ ਧਾਰਣੈ।
ਧਰਮ ਧਾਰਨਾ।
ਨਿਰਧਨੰ ਧਨ ਨਾਮ ਨਰ ਹਰੈ।
ਨਿਰਧਨ ਜਿਹੜੇ ਅਧਰਮੀ ਨੇ, ਧਰਮ ਤੋਂ ਹੀਣ ਨੇ, ਉਹ ਧਰਮ ਧਾਰਨ ਕਰ ਲੈਂਦੇ ਨੇ। ਅਧਰਮੀ ਨੇ ਜਿਹੜੇ,
ਨਿਰਧਨ ਧਨ ਨਾਮ ਨਰ ਹਰੈ।
ਜਿਹੜੇ ਨਿਰਧਨ ਨੇ ਉਹਨਾਂ ਨੂੰ ਧਨ ਮਿਲਦਾ ਜੇ ਨਾਮ ਨਰ ਹਰੈ। ਉਹ ਨਰ ਜਿਹੜੇ ਨੇ ਹਰੇ ਭਰੇ ਹੋ ਜਾਂਦੇ ਨੇ ਜੇ ਨਾਮ ਲੈ ਲੈਂਦੇ ਨੇ। ਉਹ ਹਰਾ ਕਦ ਹੁੰਦਾ? ਆਪਾਂ ਕਹਿੰਦੇ ਆ ਜਿਹੜਾ ਬੀਜ ਹੁੰਦਾ ਨਾ ਉਹ ਸੁੱਕਾ ਹੁੰਦਾ। ਅੱਗੇ ਅੱਗੇ ਜਾਂ ਕਣਕ ਜੰਮੀ ਨਹੀਂ ਕਹਿੰਦੇ, ਕਹਿੰਦੇ ਕਣਕ ਹਰੀ ਹੋਇਆ ਹੀ, ਜੰਮਣ ਨੂੰ ਹਰਾ ਹੋਣਾ ਹੀ ਕਹਿੰਦੇ ਨੇ। ਜੰਮਦੇ ਦਾ ਰੰਗ ਹਰਾ ਹੀ ਹੁੰਦਾ। ਜਦ ਬੀਜ ਵਿੱਚੋਂ ਜੰਮ ਕੇ ਬਾਹਰ ਨਿਕਲਦਾ ਉਹ ਹਰਾ ਰੰਗ ਹੁੰਦਾ। ਕਹਿੰਦੇ ਕਣਕ ਹਰੀ ਹੋਇਆ ਹੀ। ਪਹਿਲਾਂ ਤਾਂ ਕਣਕ ਦਾ ਦਾਣਾ ਹਰਾ ਹੁੰਦਾ ਨਹੀਂ, ਇਹ ਬੋਲੀ ਹੈ। ਜਦ ਜੰਮਦਾ ਇੱਕ ਹੋ ਕੇ ਉਹ ਨਰ ਹਰੇ ਹੋ ਜਾਂਦਾ। ਨਰ ਜਿਹੜਾ ਹੁੰਦਾ ਨਾ ਉਹ ਹਰਾ ਭਰਾ ਹੋ ਜਾਂਦਾ ਇੱਕ ਹੋ ਕੇ ਜਾਂ ਜੰਮਦਾ, ਫਿਰ ਉਹਨੂੰ ਫੁੱਲ ਔਰ ਫਲ ਫੇਰ ਲੱਗਦਾ। ਉਹ ਜਿਹੜਾ ਗੁਰ ਸੰਤੋਖ ਰੁੱਖ ਹੈ ਨਾ, ਨਾਨਕ ਗੁਰ ਸੰਤੋਖ ਰੁੱਖ, ਉਹ ਸੰਤੋਖ ਰੁੱਖ ਨਰ ਹਰੇ ਹੈ। ਜਦ ਧਰਮ ਧਾਰਨ ਕਰਦਾ ਇੱਕ ਹੁੰਦਾ, ਧਾਰਨ ਕਰਨ ਦੇ ਨਾਲ ਇੱਕ ਹੋ ਜਾਂਦਾ, ਫਿਰ ਅੱਗੇ ਜੰਮਣ ਨਾਲ ਹਰਾ ਹੋ ਜਾਂਦਾ।
ਅਨਾਥ ਨਾਥ ਗੋਬਿੰਦ ਹੈ ਬਲਹੀਨ ਬਲ ਕੇਸਵ ਹੈ।
ਅਨਾਥ ਨਾਥ ਗੋਬਿੰਦ ਹੈ। ਅਨਾਥ ਦਾ ਨਾਥ ਕੌਣ? ਗੋਬਿੰਦ। ਅਨਾਥ ਦਾ ਨਾਥ ਕੌਣ ਹੈ?
ਗੋਬਿੰਦ।
ਮੂਲ ਆਪਣਾ ਅਨਾਥ ਮਨ ਹੈ। ਉਹ ਓਨਾ ਚਿਰ ਅਨਾਥ ਮਨ ਹੈ ਜਿੰਨਾ ਚਿਰ ਮਾਇਆ ਚ ਹੈ। ਇਹ ਕਹਿੰਦਾ ਮੈਂ ਅਨਾਥ ਹਾਂ, ਇਹਦਾ ਕੁਛ ਵੀ ਨਹੀਂ, ਜਿਸ ਕਾ ਦੇਸ ਨਾ ਗਾਉ ਛਾਨ ਨਾ ਝੌਂਪੜੀ। ਜਿੰਨਾ ਚਿਰ ਸਭ ਦੇਸ਼ ਪਰਾਇਆ ਉੱਥੇ ਅਨਾਥ ਹੀ ਹੈ।
ਨਾਥ ਗੋਬਿੰਦ ਹੈ।
ਨਾਥ ਗੋਬਿੰਦ ਹੈ। ਗੋਬਿੰਦ ਤਾਂ ਆਪਣੇ ਦੇਸ਼ 'ਚ ਹੈ, ਇਹ ਫਿਰਦਾ ਪ੍ਰਦੇਸ਼ 'ਚ। ਪ੍ਰਦੇਸ਼ 'ਚ ਇਹਦਾ ਉੱਥੇ ਕੌਣ ਹੈ, ਟਿਕਾਣਾ ਕਿੱਥੇ, ਕੌਣ ਸਾਂਭਦਾ ਇਹਨੂੰ? ਕੋਈ ਨਹੀਂ ਸਾਂਭਦਾ। ਜਿੰਨੇ ਵੀ ਦੇਵੀ ਦੇਵਤਿਆਂ ਕੋਲ ਜਾਂਦਾ ਕੋਈ ਬਚਾਉਂਦਾ ਕਾਲ ਤੇ? ਕਾਲ ਤੇ ਨਹੀਂ ਬਚਾਉਂਦਾ, ਅਨਾਥ ਹੈ ਓਨਾ ਚਿਰ। ਜਦੋਂ ਗੋਬਿੰਦ ਦੇ ਸ਼ਰਨ ਚਲਿਆ ਜਾਂਦਾ ਫਿਰ ਜਾ ਕੇ ਦਿਖਾਵੇ ਕਾਲ ਉੱਥੇ, ਫਿਰ ਦੁਸ਼ਮਣ ਜਾ ਕੇ ਦਿਖਾਉਣ, ਫਿਰ ਔਗਣ ਜਾ ਕੇ ਦਿਖਾਉਣ, ਫਿਰ ਉਹਨੂੰ ਕੋਈ ਤੰਗ ਕਰਕੇ ਦਿਖਾਵੇ, ਉੱਥੇ ਤਾਂ ਚਿੰਤਾ ਵੀ ਨਹੀਂ ਬਣਦੀ ਜਾ ਕੇ। ਫਿਰ
ਬਲਹੀਨ ਬਲ ਕੇਸਵ ਹੈ।
ਜੇ ਬਲਹੀਣ ਹੈ, ਪਹਿਲਾਂ ਬਲਹੀਣ ਹੈ ਨਾ, ਬਲ ਛੁੱਟ ਕੇ ਉਹ ਬੰਧਨ ਪਰੇ, ਓਨਾ ਚਿਰ ਬਲਹੀਣ ਹੈ ਜਿੰਨਾ ਚਿਰ ਮਾਇਆ ਚ ਹੈ। ਜਾਂ ਕੇਸਵੇ ਦੇ ਸ਼ਰਨ ਚਲਾ ਗਿਆ, ਬਲ ਹੋ ਗਿਆ ਫਿਰ।
ਬਲ ਕੇਸਵ।
ਬਲਹੀਨਾਂ ਦਾ ਬਲ ਕੇਸਵ ਹੈ, ਜਿਹਨੇ ਬਲ ਪ੍ਰਾਪਤ ਕਰਨਾ ਕੇਸ਼ਵ ਦੀ ਸ਼ਰਨ ਚਲੇ ਜਾਓ। ਕੇਸਵਾ ਲਫ਼ਜ਼ ਉੱਥੋਂ ਆਇਆ ਹੋਇਆ, ਜਿਹਨੇ ਉਹ ਕੇਸਾਂ ਦੇ ਪਰ ਕੇ
ਕੇਸ ਗਿਆ ਪਟਕੇ,
ਕੇਸ ਗਏ ਪਟਕਦਾ ਜਿਹੜਾ ਉਹ ਕੇਸਵਾ ਹੈ। ਉਹ ਜਿਹੜਾ ਕਿਹਾ ਨਾ, ਬੜੇ ਬੜੇ ਚੁਣ ਸੂਰਮੇ ਗਏ ਕੇਸੀ ਦਏ ਚਲਾਏ ਕੇ, ਰਣਕਾਲੀ ਗੁੱਸਾ ਖਾਏ ਕੇ, ਉਹ ਜਿਹਨੇ ਕੇਸਾਂ ਦੇ ਫੜ ਕੇ ਭਗਾ ਕੇ ਮਾਰੇ ਨੇ ਉਹੀ ਬਲ ਹੈ। ਉਹ ਬਲ ਨਾਲੇ ਮਾਰੂਗਾ। ਬੁੱਧ ਬਲ ਦੀ ਗੱਲ ਹੈ ਇੱਥੇ, ਸਰੀਰਕ ਬਲ ਦੀ ਗੱਲ ਨਹੀਂ ਹੈ। ਬੁੱਧ ਬਲ ਕੀ ਹੈ? ਬੁੱਧ ਬਲ ਤਾਂ ਗਿਆਨ ਹੈ, ਬੁੱਧ ਬਲ ਹੈ, ਆਤਮ ਗਿਆਨ ਹੈ, ਬੁੱਧ ਬਲ ਹੈ। ਉਹ ਕਿਹਦੇ ਹੱਥ ਹੈ? ਕੇਸਵਾ ਦੇ ਹੱਥ ਹੈ। ਆਪਣੇ ਮੂਲ ਦੇ ਹੀ ਨਾਂ ਨੇ ਅੱਡ ਅੱਡ। ਕੇਸਵਾ ਉਹਦਾ ਨਾਂ ਬਲ ਕਰਕੇ ਹੈ, ਐ ਗੋਬਿੰਦ ਸ਼ਰਨ ਵਾਸਤੇ ਜਾਂ ਸ਼ਰਨ ਦਿੰਦਾ ਗੋਬਿੰਦ। ਇੱਥੇ ਦੇਖੋ ਕੀ ਆਇਆ,
ਅਨਾਥ ਨਾਥ ਗੋਬਿੰਦ ਹੈ।
ਅਨਾਥ ਦਾ ਜਾਂ ਨਾਥ ਹੈ, ਨਾਥ ਕਰਕੇ ਤਾਂ ਉਹਦਾ ਨਾਮ ਗੋਬਿੰਦ ਹੈ, ਜਿਹਦੇ ਨਾਲ ਜੁੜਨਾ ਜਾ ਕੇ।
ਬਲਹੀਨ ਬਲ ਕੇਸਵ ਹੈ।
ਜੇ ਬਲ ਦਿੰਦਾ ਤਾਂ ਉਹੀ ਕੇਸਵਾ, ਜਾਂ ਬੁੱਧ ਬਲ ਵਧਾਉਂਦਾ ਉਹੀ ਕੇਸਵਾ ਬਣ ਜਾਂਦਾ, ਜਾਂ ਸਿਰਫ ਸ਼ਰਨ ਦਿੰਦਾ ਜਦ ਗੋਬਿੰਦ। ਗੁਣਵਾਚਕ ਨੂੰ ਨੇ ਸ਼ਰਨ ਦੇਣ ਵੇਲੇ ਗੋਬਿੰਦ ਹੈ, ਸ਼ਰਨ ਦੇਣ ਕਰਕੇ ਉਹਦਾ ਨਾਮ ਗੋਬਿੰਦ ਹੈ, ਬੁੱਧ ਬਲ ਦੇਣ ਕਰਕੇ ਉਹਦਾ ਨਾਮ ਕੇਸਵਾ ਹੈ। ਅੱਡ ਅੱਡ ਗੁਣਾ ਕਰਕੇ ਅੱਡ ਅੱਡ ਨਾਂ ਨੇ, ਦੋ ਨਾਂ ਦੱਸਦੇ, ਇਦਾਂ ਹੀ ਸਾਰੇ ਨਾਂ ਅੱਡ ਅੱਡ ਗੁਣਾ ਕਰਕੇ ਨੇ। ਐਵੇਂ ਨਹੀਂ ਇਹਨਾਂ ਦੇ ਸਾਰੇ ਨਾਂ ਰੱਖੇ ਹੋਏ, ਨਾਂ ਦੇ ਪਿੱਛੇ ਵੀ ਕੋਈ ਗਿਆਨ ਹੈ। ਅੱਡ ਅੱਡ ਨਾਂ ਕਿਉਂ ਨੇ, ਕਿਹੜਾ ਨਾਂ ਕਿਹੜੇ ਗੁਣ ਕਰਕੇ ਹੈ, ਇਹ ਦੋ ਨਾਂ ਦੱਸਦੇ। ਬਾਕੀ ਤੁਹਾਨੂੰ ਇਹ ਲੱਗ ਗਿਆ ਵੀ ਹਾਂ ਕੁਛ ਇਹਦੇ ਪਿੱਛੇ ਵੀ ਕੋਈ ਵਿਚਾਰਧਾਰਾ ਹੈ। ਇਹਨਾਂ ਨਾਵਾਂ ਦੇ ਪਿੱਛੇ ਗੁਣ ਨੇ ਨਾ, ਗੁਣ ਤਬ ਸਰਬ ਨਾਮ ਕਥੈ ਕਵਣ ਕਰਮ ਨਾਮ ਵਰਣਤ ਸਮਤ। ਜੋ ਤੂੰ ਕਰ ਰਿਹਾ ਹੈ, ਬਲਹੀਨ ਨੂੰ ਬਲਵਾਨ ਕਰ ਰਿਹਾ ਹੈ, ਤਾਂ ਕੇਸਵੇ ਹੈ। ਜਦ ਉਹਨੂੰ ਅਨਾਥ ਦਾ ਨਾਥ ਬਣ ਕੇ ਉਹਨੂੰ ਸਹਾਰਾ ਦੇ ਰਿਹਾ ਤਾਂ ਗੋਬਿੰਦ। ਆ ਮਤਲਬ ਹੈ ਇੱਥੇ ਸਾਰੇ ਨਾਂ ਇਸੇ ਤਰੀਕੇ ਨਾਲ ਅੱਡ ਅੱਡ ਗੁਣਾਂ ਦੇ ਨਾਲ ਜੁੜੇ ਹੋਏ ਨੇ। ਐਵੇਂ ਨਹੀਂ ਹਰੇਕ ਗੁਣ ਦੇ ਨਾਲ ਗੋਬਿੰਦ ਨਹੀਂ ਕਹਿ ਸਕਦੇ। ਹੇ ਗੋਬਿੰਦ, ਹੇ ਗੋਪਾਲ, ਹੇ ਦਿਆਲ ਲਾਲ, ਅੱਡ ਅੱਡ ਐਂਗਲ ਨੇ, ਅੱਡ ਅੱਡ ਨਾਂ ਲਏ ਨੇ।
ਅੱਡ ਅੱਡ ਗੁਣ ਨੇ ਉਹਦੇ। ਹਾਂਜੀ।
ਸਰਬ ਭੂਤ ਦਿਆਲ ਅਚੁੱਤ ਦੀਨ ਬਾਂਧਵ ਦਾਮੋਦਰਹ।
ਸਰਬਭੂਤ, ਜਿੰਨੀ ਵੀ ਮਾਇਆ, ਸਰਬਭੂਤ ਮਾਇਆ।
ਦਿਆਲ ਅਚੁੱਤ।
ਦਿਆਲ ਅਚੁੱਤ, ਉਹ ਜਿਹੜਾ ਕਦੇ ਵੀ ਜਨਮ ਨਹੀਂ ਲੈਂਦਾ, ਉਹ ਦਿਆਲ ਹੈ। ਸਰਬਭੂਤ ਦੇਣ ਨੂੰ ਸਾਰਿਆਂ ਨੂੰ ਵਰਤਾਈ ਜਾਂਦਾ।
ਦਿਆਲ ਅਚੁੱਤ।
ਉਹ ਦਿਆਲ ਹੈ, ਦਿੰਦਾ ਹੀ ਹੈ, ਮੰਗਦਾ ਨਹੀਂ ਕੁਛ। ਉਹਦੀ ਕੋਈ ਮਾਇਆ ਵਾਸਤੇ ਕੋਈ ਸ਼ਰਤ ਨਹੀਂ ਹੈ ਉਹਦੀ। ਦੇਖੋ, ਨਾਮ ਵਾਸਤੇ ਸ਼ਰਤਾਂ ਨੇ, ਨਾਮ ਮਿਲਣ ਵਾਸਤੇ ਸ਼ਰਤਾਂ ਨੇ, ਗਿਆਨ ਮਿਲਣ ਵਾਸਤੇ ਸ਼ਰਤਾਂ ਨੇ, ਮਾਇਆ ਮਿਲਣ ਵਾਸਤੇ ਸ਼ਰਤ ਕੋਈ ਨਹੀਂ ਹੈ। ਮਾਇਆ ਵਾਸਤੇ ਕੋਈ ਸ਼ਰਤ ਨਹੀਂ ਹੈ, ਬਸ ਇਹ ਉਹਨੇ ਦੇਣੀ ਆ, ਦੇਣੀ ਆਪਣੇ ਹਿਸਾਬ ਨਾਲ। ਡਾਕਟਰ ਦੀ ਦਵਾਈ ਦੇਣ ਵਾਸਤੇ ਕੋਈ ਸ਼ਰਤ ਨਹੀਂ, ਬਿਮਾਰੀ ਦੀ, ਉਹਦੀ ਬਿਮਾਰੀ ਦੀ ਪੋਜੀਸ਼ਨ ਸ਼ਰਤ ਹੈ। ਬਿਮਾਰੀ ਕਹੇ ਜੀ ਹੈ, ਹੁਣ ਡੋਜ਼ ਕਿੰਨੀ ਦੇਣੀ ਹੈ, ਕਿੰਨੀ ਨਹੀਂ ਦੇਣੀ, ਉਹ ਤਾਂ ਬਿਮਾਰੀ ਦੇ ਹਿਸਾਬ ਨਾਲ ਦੇਣੀ ਹੈ ਡੋਜ਼। ਮਾਇਆ ਤਾਂ ਡੋਜ਼ ਹੈ ਬਿਮਾਰੀ ਦੀ, ਜ਼ਿਆਦਾ ਦੇ ਦਈਏ ਬਿਮਾਰੀ ਇਹਦੇ ਨਾਲ ਵੱਧ ਵੀ ਜਾਂਦੀ ਹੈ। ਦੁੱਖ ਦਾਰੂ ਹੈ, ਦੁੱਖ ਵੀ ਦੇਣਾ ਉਹਨੇ, ਕਿਉਂਕਿ ਦਾਰੂ ਹੈ ਉਹ। ਦੁੱਖ ਦੇਣਾ ਇੱਥੇ, ਦੁੱਖ ਬਿਨਾਂ ਬਿਮਾਰੀ ਨਹੀਂ ਠੀਕ ਹੁੰਦੀ ਹੈ। ਹੁਣ ਉਹ ਕਹਿੰਦੇ ਨੇ ਵੀ ਪਰਮੇਸ਼ਰ ਹੈ, ਜੇ ਉਹ ਦੁੱਖ ਕਿਉਂ ਦਿੰਦਾ? ਜੇ ਕੋਈ ਡਾਕਟਰ ਨੂੰ ਕਹੇ ਵੀ ਕੌੜੀ ਦਵਾਈ ਕਿਉਂ ਦਿੰਦਾ, ਇਹ ਟੀਕਾ ਕਿਉਂ ਲਾਉਂਦਾ, ਪਾਗਲ ਹੈ ਉਹ। ਉਹ ਪਾਗਲ ਹੈ, ਬੇਵਕੂਫ ਹੈ, ਉਹਨੂੰ ਧਰਮ ਦਾ ਗਿਆਨ ਹੀ ਕੋਈ ਨਹੀਂ ਹੈ। ਇਹੋ ਜਿਹੇ ਤਾਂ ਲੋਕ ਨੇ ਜਿਹੜੇ ਸਵਾਲ ਕਰਨ ਵਾਲੇ ਨੇ। ਧਰਮ ਦਾ ਤੁਸੀਂ ਸਟੂਡੈਂਟ ਨਹੀਂ, ਧਰਮ ਦਾ ਤੁਹਾਨੂੰ ਪਤਾ ਕੋਈ ਨਹੀਂ, ਉੱਠ ਕੇ ਸਵਾਲ ਕਰ ਦਿੰਦੇ ਹੋ। ਧਰਮ ਨੂੰ ਸਾਰੇ ਨੂੰ ਪੜ੍ਹੋ, ਸਮਝੋ, ਫਿਰ ਸਵਾਲ ਕਰੋ। ਇਹ ਮੂਰਖਾਂ ਦੇ ਸਵਾਲਾਂ ਦੇ ਜਵਾਬ ਦੇਈਦੇ ਵੀ ਹੁੰਦੇ ਨਹੀਂ। ਇਹਨਾਂ ਦਾ ਕਿਹੜਾ ਅਸਰ ਪੈਂਦਾ? ਇੰਨੇ ਕੁੱਤੇ ਭੌਂਕਦੇ ਨੇ ਦੁਨੀਆ ਦੇ ਵਿੱਚ, ਰੱਬ ਹੈ ਹੀ ਨਹੀਂ ਹੈ, ਉਹ ਕਿਸੇ ਨੇ ਅਸਰ ਕੀਤਾ ਕਦੇ ਇਹਨਾਂ ਦਾ? ਇਹਨਾਂ ਦਾ ਕੋਈ ਅਸਰ ਕਿਸੇ ਨੇ ਕੀਤਾ? ਭੌਂਕੀ ਜਾਣ, ਕੌਣ ਪੁੱਛਦਾ ਇਹਨਾਂ ਨੂੰ? ਸਾਰੀ ਦੁਨੀਆ ਧਰਮੋਂ ਵਿੱਚ ਚੱਲਦੇ ਨੇ।
ਦੀਨ ਬਾਂਧਵ ਦਾਮੋਦਰੈ।
ਦੀਨ ਬਾਂਧਵ, ਜਿਹੜਾ ਦੀਨ, ਜਿਹੜੇ ਦੀਨ ਨੇ, ਗਰੀਬ ਨੇ, ਜਿਹੜਾ ਉਹਨਾਂ ਦਾ ਬੰਧੂ ਬਣਦਾ ਹੈ, ਉਹਨਾਂ ਦਾ ਹਮਦਰਦ ਬਣਦਾ ਹੈ, ਉਹਨਾਂ ਨੂੰ ਸਹਾਰਾ ਦਿੰਦਾ ਹੈ, ਉਹਦਾ ਨਾਮ ਦਾਮੋਦਰ ਹੈ।
ਦਾਮੋਦਰੈ। ਦੀਨ ਬਾਂਧਵ ਦਾਮੋਦਰਹਿ।
ਦੀਨ ਬੰਧੂ ਹੈ, ਦਾਮੋਦਰ ਹੈ। ਉਹ ਜਿਹੜੇ ਦੀਨ ਨੇ, ਜਿਹੜਾ ਕੰਮ ਨਹੀਂ ਕਰ ਸਕਦਾ, ਜਿਹੜਾ ਜਦੋਂ ਇਹਦੇ ਸੱਟ ਲੱਗਦੀ ਹੈ ਨਾ, ਬੇਹੋਸ਼ ਹੋ ਜਾਂਦਾ, ਸਾਹ ਜਦ ਵੀ ਲੈਂਦਾ ਉਹ।
ਜਿਆਦੇ ਸੌਂ ਜਾਂਦਾ ਜਦ ਵੀ ਸਾਹ ਲੈਂਦਾ। ਕਿਉਂ?
ਦਾਮੋਦਰ।
ਉਹਦਾ ਸਾਹ ਨਹੀਂ ਲੈਂਦਾ। ਜਿੰਨਾ ਚਿਰ ਤਾਂ ਜਾਗਦਾ ਓਨਾ ਚਿਰ ਤਾਂ ਸਮਝਦਾ ਸਾਹ ਮੈਂ ਲੈਂਦਾ, ਭੁਲੇਖੇ 'ਚ ਲੈਂਦਾ ਤਾਂ ਉਦੋਂ ਵੀ ਨਹੀਂ। ਹਾਂ, ਓਨਾ ਚਿਰ ਤਾਂ ਸਮਝ ਸਕਦਾ ਸਾਹ ਮੈਂ ਉਹ ਲੈਣਾ, ਪਰ ਜਦ ਸੌਂ ਜਾਂਦਾ, ਸੌਂ ਜਾਂਦਾ ਉਹਦੇ ਚਰਨਾਂ ਚਲੇ ਜਾਂਦਾ ਸੌਣ ਤੋਂ ਪਹਿਲਾਂ ਹੀ, ਤਾਂ ਲੈਂਦਾ ਸਾਹ। ਤਾਂ ਮੈਂ ਤਾਂ ਆ ਗਿਆ, ਮੈਂ ਤਾਂ ਗਿਆ ਹੁਣ ਥੱਕ, ਮੈਂ ਸੌਣਾ ਵੀ ਆ, ਹੁਣ ਜ਼ਿੰਮੇਵਾਰੀ ਤੇਰੀ ਹੈ ਸਾਹ ਲੈਣ ਦੀ, ਤਾਂ ਲੈਂਦਾ ਸਾਹ। ਕਿਉਂਕਿ ਆ ਗਿਆ ਨਾ, ਦੀਨ ਬਣ ਕੇ ਦੁਆਰੇ ਤੇ ਆ ਗਿਆ। ਜਿਹੜਾ ਦੁਆਰੇ ਤੇ ਆ ਗਿਆ ਦੀਨ ਹੋ ਗਿਆ ਨਾ, ਉਹਦੇ ਦੁਆਰੇ ਤੇ ਜੋ ਚਲਿਆ ਗਿਆ। ਸ਼ਰਨ ਆਏ ਤਿਸ ਕੰਠ ਲਾਏ, ਤਾਂ ਦਾਮੋਦਰ ਹੈ ਉਹ। ਫਿਰ ਕਹਿੰਦਾ ਕੋਈ ਨਹੀਂ ਤੂੰ ਸੌਂ ਜਾ ਕਰ ਆਰਾਮ, ਮੈਂ ਲਊਂਗਾ ਸਾਹ, ਸਾਹ ਤਾਂ ਚੱਲਦਾ ਹੀ ਰਹੂਗਾ, ਤੂੰ ਫਿਕਰ ਨਾ ਕਰ।
ਸਰਬੱਗਿਆ ਪੂਰਨ ਪੁਰਖ ਭਗਵਾਨੈ।
ਸਰਬੱਗਿਆ ਪੂਰਨ ਪੁਰਖ ਭਗਵਾਨ ਹੈ,
ਸਰਬੱਗਿਆ ਪੂਰਨ ਪੁਰਖ ਭਗਵਾਨੈ।
ਭਗਵਾਨ ਪੁਰਖ ਸਰਬੱਗਿਆ ਹੈ, ਸਰਬ ਗਿਆਤਾ ਹੈ, ਘਟ ਘਟ ਕੇ ਅੰਦਰ ਕੀ ਜਾਣਦਾ ਹੈ। ਸਭ ਕੁਝ ਉਹਦੇ ਗਿਆਨ ਦੇ ਅੰਦਰ ਹੈ, ਕੁਝ ਵੀ ਉਹਦੇ ਗਿਆਨ ਤੇ ਬਾਹਰ ਨਹੀਂ, ਕੁਝ ਵੀ ਐਸੀ ਗੱਲ ਨਹੀਂ ਹੈ ਜਿਹਦਾ ਉਹਨੂੰ ਪਤਾ ਨਾ ਹੋਵੇ। ਸਰਬੱਗਿਆ, ਸਰਬ ਗਿਆਤਾ, ਸਭ ਕੁਝ ਦਾ ਹੀ ਜਾਣਕਾਰੀ ਰੱਖਣ ਵਾਲਾ। ਮਾਇਆ ਦੀ, ਮਾਇਆ ਦੀ ਵੀ, ਮਾਇਆ ਤੋਂ ਪਰੇ ਦੀ ਵੀ, ਸਾਰੇ ਉਹ ਪੁਰਖ ਭਗਵਾਨ ਹੈ।
ਪੁਰਖ ਭਗਵਾਨ ਹੈ।
ਪੁਰਖ ਭਗਵਾਨ ਕੌਣ ਹੈ? ਪੂਰਨ ਬ੍ਰਹਮ ਹੈ ਪੁਰਖ ਭਗਵਾਨ। ਉਹ ਪੂਰਨ ਬ੍ਰਹਮ ਹੈ, ਉਹ ਸਾਰੀ ਗੱਲ ਦੀ ਜਾਣਕਾਰੀ ਉਹਦੇ ਕੋਲ ਹੈ, ਪੁਰਖ ਭਗਵਾਨ ਕੋਲ।
ਭਗਤੀ ਵਛਲ ਕਰੁਣਾਮੈ।
ਭਗਤੀ ਵਛਲ, ਜਿਹੜੇ ਉਹਦੀ ਭਗਤੀ ਕਰਦੇ ਨੇ, ਉਹਨਾਂ ਨੂੰ ਕਦੇ ਵੀ ਉਹਨੇ ਉਲਟਾ ਰਾਹ ਨਹੀਂ ਦੱਸਿਆ, ਕਦੇ ਵੀ ਉਹਨਾਂ ਨਾਲ ਮਜ਼ਾਕ ਨਾਲ ਉਲਟਾ ਰਾਹ ਨਹੀਂ ਦੱਸਿਆ, ਛਲ ਨਹੀਂ ਕਪਟ ਨਹੀਂ ਕੀਤਾ,
ਕਰੁਣਾਮੈ।
ਕਿਉਂਕਿ ਉਹ ਕਰੁਣਾਮੈ ਹੈ, ਉਹਨਾਂ ਨੂੰ ਉਹਨੂੰ ਪਤਾ ਹੈ ਵੀ ਇਹ ਤਾਂ ਪਹਿਲਾਂ ਹੀ ਵਿਚਾਰੇ ਮਾੜੀ ਜਿਹੀ ਗੱਲ ਉਲਟੀ ਸਮਝ ਲੈਂਦੇ ਨੇ। ਉਹਨਾਂ ਨੇ ਕਦੇ ਵੀ ਇਹੋ ਜਿਹੀ ਗੱਲ ਨਹੀਂ ਉਹਨੇ ਕੀਤੀ ਜਿਹਨਾਂ ਨੂੰ ਐਂ ਲੱਗੇ ਸਾਡੇ ਨਾਲ ਨਾਰਾਜ਼ ਹੈ। ਉਹ ਕਹਿੰਦਾ ਇਹ ਤਾਂ ਪਹਿਲਾਂ ਹੀ ਮਸਾਂ ਆਏ ਨੇ ਮੇਰੇ ਕੋਲ ਨੂੰ, ਜੇ ਕਿਤੇ ਨਾਰਾਜ਼ਗੀ ਜ਼ਾਹਰ ਹੋ ਗਈ ਕਿਤੇ ਡਰਦੇ ਕੱਲ੍ਹ ਨੂੰ ਆਉਣੇ ਨਾ। ਹਰ ਵੇਲੇ ਉਹ ਕਰੁਣਾ ਰੱਖਦਾ, ਦਇਆ ਦ੍ਰਿਸ਼ਟੀ ਰੱਖਦਾ ਸਾਰਿਆਂ ਤੇ, ਕਦੇ ਵੀ ਕਰੂਰ ਦ੍ਰਿਸ਼ਟੀ ਨਹੀਂ ਕਰਦਾ। ਕਰੂਰ ਦ੍ਰਿਸ਼ਟੀ ਉਹਦੀ ਕਦੇ ਵੀ ਨਹੀਂ ਹੁੰਦੀ, ਉਸ ਤੇ ਹੋਏ ਨਾ ਹੀ ਕੁਛ। ਕਰੂਰ ਦ੍ਰਿਸ਼ਟੀ ਵਾਲਾ ਬੁਰਾ ਕਰਦਾ, ਪਰ ਦ੍ਰਿਸ਼ਟੀ ਕਰੂਰ ਕਿਹਦੀ ਹੈ? ਮਾਤੇ ਤ੍ਰਿਕੁਟੀ ਦ੍ਰਿਸ਼ਟ ਕਰੂਰ, ਜਿਹੜੇ ਤ੍ਰਿਕੁਟੀ 'ਚ ਬੈਠੇ ਨੇ ਸਾਰੇ ਕਰੂਰ ਦ੍ਰਿਸ਼ਟੀ ਵਾਲੇ ਨੇ। ਸੰਸਾਰ ਦੇ ਲੋਕ ਸਾਰੇ ਹੀ ਦ੍ਰਿਸ਼ਟੀ ਕਰੂਰ ਵਾਲੇ ਨੇ, ਸਾਰੇ ਤ੍ਰਿਕੁਟੀ 'ਚ ਰਹਿੰਦੇ ਨੇ, ਸੰਸਾਰ ਨਾਲ ਜੁੜੇ ਰਹਿੰਦੇ ਨੇ। ਸ਼ਿਵਜੀ ਤਾਂ ਸਮਾਧੀ ਵਾਲਾ ਕਰੂਰ ਦ੍ਰਿਸ਼ਟੀ ਵਾਲਾ ਹੁੰਦਾ ਹੀ ਹੈ। ਪੰਡਤ ਵੀ ਕਰੂਰ ਦ੍ਰਿਸ਼ਟੀ ਵਾਲਾ, ਸਮਾਧੀ ਦਿਮਾਗ 'ਚ ਲਾਉਂਦਾ ਦਸਮ ਦਵਾਰ। ਮਾਥੇ ਤ੍ਰਿਕੁਟੀ ਦਿਸ਼ਟ ਕਰੂਰ, ਕੌੜਾ ਬੋਲੇ ਜੀਭਾ ਕੀ ਫੂਹੜ। ਕੌੜਾ ਬੋਲਦੇ ਨੇ ਉਹ। ਉਹਨਾਂ ਅੰਦਰ ਤਾਂ ਹੀ ਸ਼ਿਵ ਜੀ ਨੇ ਜਟਾਂ 'ਚੋਂ ਗੰਗਾ ਲਕੋਈ ਹੈ, ਨਹੀਂ ਦੇਣਾ ਕਿਸੇ ਨੂੰ ਮੁਕਤ ਹੋਣ। ਕਰੂਰ ਦ੍ਰਿਸ਼ਟੀ ਹੈ, ਨੁਕਸਾਨ ਕਰਨ ਵਾਲੀ ਦ੍ਰਿਸ਼ਟੀ ਹੈ ਸਾਡੀ ਸ਼ਿਵ ਜੀ ਦੀ। ਸ਼ਿਵ ਜੀ ਦੀ ਦ੍ਰਿਸ਼ਟੀ ਲੋਕਾਂ ਦੇ ਭਲਾ ਕਰਨ ਵਾਲੀ ਨਹੀਂ ਹੈ। ਜੇ ਭਲਾ ਕੁਝ ਕਰਦਾ ਦਿਖਾਇਆ ਸ਼ਿਵ ਜੀ, ਉਹਨੂੰ ਮਾਇਆ ਦੀ ਥੈਲੀ ਦੇ ਦੇ, ਇਹ ਭਲਾ ਕੀਤਾ, ਮਾਇਆ 'ਚ ਫਸਾਤਾ। ਪਰ ਇਹਨਾਂ ਨੂੰ ਉਹੀ ਲੱਗਦਾ ਫਾਇਦਾ, ਮਾਇਆ ਧਾਰੀਆਂ ਨੂੰ ਉਹੀ ਜਿਹੜਾ ਹੈ ਨਾ ਮਾਇਆ ਦੇਣੀ, ਉਹੀ ਦਇਆ ਲੱਗਦੀ ਉਹਨਾਂ ਨੂੰ। ਪਰ ਗੁਰਬਾਣੀ ਕਹਿੰਦਾ ਦਇਆ ਕਰੇ, ਦਇਆ ਜਾਣੈ ਜੀ ਕੀ, ਕੁਝ ਪੁੰਨ ਦਾਨ ਕਰੇ। ਇਹ ਤਾਂ ਜਿਹੜੀ ਮਾਇਆ ਸਰੀਰ ਹੈ ਨਾ, ਇਹਦੀ ਦਇਆ ਨੂੰ ਦਇਆ ਮੰਨਦਾ ਪੰਡਤ। ਜੇ ਇਹਦੀ ਦਇਆ ਨੂੰ ਦਇਆ ਨਹੀਂ ਮੰਨਦਾ, ਪੰਡਤ ਨੂੰ ਮਿਲਦਾ ਕਿੱਥੋਂ ਦਾਨ? ਸਰੀਰ ਦੇ ਲੈਵਲ ਤੇ ਦਾਨ ਦਿਆ ਕਰੋ। ਕਿ ਪੰਡਤ ਨੇ ਨਿਆਣੇ ਪਾਲਣੇ ਤੇ ਆਪਣੇ, ਸਾਰੇ ਸੰਤਾਂ ਨੇ ਵੀ ਨਿਆਣੇ ਪਾਲਣੇ ਤੇ ਵਿਹਲੜਾਂ ਨੇ ਜਿਨ੍ਹਾਂ ਨੇ ਖਾਣਾ ਤਾਂ ਉਹਨਾਂ ਨੇ ਇਹ ਧਰਮ ਬਣਾਇਆ ਹੋਇਆ ਵਿਹਲੜਾਂ ਨੇ।
ਘਟ ਘਟ ਬਸੰਤ ਵਾਸੁਦੇਵ ਹੈ।
ਘਟ ਘਟ ਬਸੰਤ ਵਾਸੁਦੇਵ ਹੈ। ਵਾਸੁਦੇਵ ਤਾਂ ਘਟ ਘਟ ਸਾਰੇ ਹਿਰਦਿਆਂ 'ਚ ਹੈ, ਜਿਨ੍ਹਾਂ ਨੇ ਮਨ ਨੂੰ ਨਿਵਾਸ ਦੇਣਾ, ਹਿਰਦੇ 'ਚ ਬਸਣ ਕਰਕੇ ਉਹਦਾ ਨਾਮ ਵਾਸੁਦੇਵ ਹੈ।
ਪਾਰ ਬ੍ਰਹਮ ਪਰਮੇਸ਼ਵਰ ਹੈ।
ਪਾਰ ਬ੍ਰਹਮ ਪਰਮੇਸ਼ਰ ਹੈ। ਇਹ ਆ ਫਿਰ ਪਾਰ ਬ੍ਰਹਮ ਪਰਮੇਸ਼ਰ ਹੈ, ਸਰਵ ਵਿਆਪੀ ਬਸਦਾ, ਇਹ ਆ ਵਾਸੁਦੇਵ ਬਸਦਾ। ਜਾਂ ਤਾਂ ਪਾਰ ਬ੍ਰਹਮ ਪਰਮੇਸ਼ਰ ਹੈ ਸਰਵ ਵਿਆਪਕ, ਉਹ ਤਾਂ ਸਾਰੀ ਜਗ੍ਹਾ ਹੀ ਵਿਆਪਕ ਹੈ। ਪਰ ਵਾਸੁਦੇਵ ਆਪਣੇ ਅਲੱਗ-ਅਲੱਗ ਹਿਰਦਿਆਂ 'ਚ ਹੈ, ਦੂਜੇ ਹਿਰਦੇ 'ਚ ਨਹੀਂ ਹੈ।
ਘਟ ਘਟ ਬਸੰਤ ਵਾਸੁਦੇਵ ਹੈ।
ਵਾਸੁਦੇਵ ਤਾਂ ਘਟ ਦੇ ਵਿੱਚ ਵਸੂਗਾ। ਜਿਹੜਾ ਪਾਰ ਬ੍ਰਹਮ ਉਹ ਸਰਵ ਵਿਆਪੀ ਹੈ, ਉਹ ਤਾਂ ਉਹ ਵੀ ਉੱਥੇ ਵਸਦਾ ਨਾ ਫਿਰ ਵਾਸੁਦੇਵ ਦੇ ਕੋਲੇ, ਉਹ ਵੀ ਕੋਲੇ ਵਸਦਾ ਵਾਸੁਦੇਵ ਦੇ, ਨੇੜੇ ਹੀ ਹੈ, ਉਹ ਨਾਲੇ ਹੈ, ਦੂਰ ਨਹੀਂ ਹੈ। ਪਰ ਜਾਣੇ ਕੌਣ, ਜਾਣੇ ਕੌਣ, ਬਸ ਇਹ ਬਾਹਰ ਖੋਜਦਾ।
ਜਾਚੰਤੀ ਨਾਨਕ ਕਿਰਪਾਲ ਪ੍ਰਸਾਦੰ ਨਹਿ ਬਿਸਰੰਤ ਨਹਿ ਬਿਸਰੰਤ ਨਰਾਇਣ ਹੈ। ਜਾਚੰਤੀ ਨਾਨਕ ਕਿਰਪਾਲ ਪ੍ਰਸਾਦੰ।
ਜਾਚੰਤੀ ਨਾਨਕ, ਮੰਗਦਾ ਕੌਣ ਹੈ?
ਮੰਗਦਾ ਕੌਣ ਹੈ? ਮੰਗਦਾ ਕੀ ਹੈ? ਕਦ ਮੰਗਦਾ?
ਜਾਚੰਤੀ ਨਾਨਕ ਕਿਰਪਾਲ ਪ੍ਰਸਾਦੰ।
ਕਿਰਪਾਲ ਪ੍ਰਸਾਦੰ, ਜੇ ਆ ਕਿਰਪਾ ਜਿਹੜੀ ਹੈ ਨਾ ਪਰਮੇਸ਼ਰ ਦੀ ਗੁਰਬਾਣੀ ਨਾਮ, ਜੇ ਇਹਦਾ ਪ੍ਰਸਾਦ ਮਿਲ ਜਵੇ ਗਿਆਨ ਦਾ, ਫੇਰ ਉਹਨੂੰ ਮੰਗਣ ਦਾ, ਫੇਰ ਉਹ ਮੰਗਦਾ ਜਿਹੜੀ ਮੰਗਣ ਵਾਲੀ ਚੀਜ਼ ਫੇਰ ਮੰਗਦਾ, ਨਹੀਂ ਤਾਂ ਉਲਟ ਚੀਜ਼ਾਂ ਮੰਗੀ ਜਾਂਦਾ।
ਨਹਿ ਸਿਮਰੰਤ ਨਹਿ ਬਿਸਰੰਤ ਨਹਿ ਬਿਸਰੰਤ ਨਾਰਾਇਣ।
ਫੇਰ ਨਹੀਂ ਉਹਨੂੰ ਨਾਰਾਇਣ ਵਿਸਰਦਾ। ਨਹਿ ਬਿਸਰੰਤ ਨਹਿ ਬਿਸਰੰਤ ਨਹਿ ਬਿਸਰੰਤ ਨਾਰਾਇਣ।
ਨਾਰਾਇਣ।
ਫਿਰ ਉਹ ਨਾਰਾਇਣ ਦੀ ਸ਼ਰਣੇ ਮੰਗਦਾ, ਹੋਰ ਕੁਝ ਮੰਗਦਾ ਹੀ ਨਹੀਂ, ਨਾਰਾਇਣ ਹੀ ਮੰਗਦਾ। ਜਿਹਨੂੰ ਗੁਰਬਾਣੀ ਦੀ ਸੋਝੀ ਮਿਲ ਜਾਂਦੀ ਆ, ਉਹਦੀ ਜਿਹੜੀ ਮੰਗ ਹੈ
ਨਾਨਕ ਨਾਮੈ ਨਾਮਦਾਨ ਕਿਰਪਾ ਕਰੋ।
ਉਹ ਫਿਰ ਉਹਨੂੰ ਪਤਾ ਲੱਗਦਾ ਕੀ ਮੰਗਣਾ। ਮੰਗਣਾ ਮੰਗਣ ਨੀਕਾ ਹਰ ਜਸ ਗੁਰ ਤੇ ਮੰਗਣਾ। ਉਹਨੂੰ ਪਤਾ ਮੰਗਣਾ ਕੀ ਹੈ, ਕੀ ਨਹੀਂ ਮੰਗਣਾ। ਨਹੀਂ ਦੁਨੀਆ ਤਾਂ ਇਹ ਵੀ ਨਹੀਂ ਪਤਾ ਮੰਗਣਾ ਹੈ ਕੀ। ਅਰਦਾਸ ਇਹ ਪੁੱਠੀ ਕਰੀ ਜਾਂਦੇ ਨੇ, ਭਗਤੀ ਉਹ ਪੁੱਠੀ ਕਰੀ ਜਾਂਦੇ ਨੇ। ਜੇ ਤਾਂ ਚੱਲਦੇ ਗੁਰਬਾਣੀ ਨੂੰ ਲੈ ਕੇ, ਗੁਰਬਾਣੀ ਚੋਂ ਖੋਜ ਕੇ, ਗੁਰਬਾਣੀ ਨੂੰ ਸਮਝ ਕੇ, ਗੁਰਬਾਣੀ ਨੂੰ ਵਿਚਾਰ ਕੇ, ਫਿਰ ਤਾਂ ਪਤਾ ਲੱਗ ਜਾਂਦਾ। ਇਹ ਤਾਂ ਜੋ ਪ੍ਰਚਾਰ ਚੱਲ ਰਿਹਾ ਸੀ ਉਹਨੂੰ ਸੁਣ ਕੇ ਸਿੱਖ ਪ੍ਰਚਾਰ ਕਰਦੇ ਨੇ, ਇੱਧਰ ਮੱਥਾ ਟੇਕੀ ਜਾਂਦੇ ਨੇ, ਇੱਧਰ ਤਾਂ ਮੱਥਾ ਹੀ ਮੱਥਾ ਟੇਕਦੇ ਨੇ। ਉਹ ਵੀ ਗੋਲਕ ਨੂੰ ਟੇਕਦਾ ਮੱਥਾ, ਗੁਰੂ ਨੂੰ ਕਿੱਥੇ ਟੇਕਦਾ? ਗੁਰੂ ਦਾ ਪੁੱਠਾ ਪਾਸਾ ਉੱਥੇ, ਗੁਰੂ ਦਾ ਪਿੱਠ ਹੈ ਜਦੋਂ ਮੱਥਾ ਟੇਕਦੇ ਨੇ, ਉਧਰ ਦਾ ਪਿੱਠ ਹੈ ਅੱਖਰਾਂ ਦੀ, ਗੋਲਕ ਨੂੰ ਮੱਥਾ ਟੇਕਦਾ ਮਾਇਆ ਨੂੰ। ਸੇਵਾ ਕਾਹਦੀ ਹੈ? ਮਾਇਆ ਦੀ ਸੇਵਾ, ਮਾਇਆ ਦੀ ਉਹ ਕਰਦੇ ਨੇ, ਮਾਇਆ ਹੀ ਸੇਵਾ ਇਹਨਾਂ ਦੀ। ਕਾਰ ਸੇਵਾ ਵਾਲੇ ਕੀ ਕਰਦੇ ਨੇ? ਮਾਇਆ ਦੀ ਸੇਵਾ। ਚੇਰੀ ਕੀ ਸੇਵਾ ਕਰੇ ਠਾਕੁਰ ਨਹੀਂ ਦੀਸੈ। ਜਿੰਨਾ ਚਿਰ ਮਾਇਆ ਦੀ ਸੇਵਾ ਕਰਦੇ ਨੇ ਓਨਾ ਚਿਰ ਠਾਕੁਰ ਨਹੀਂ ਸਮਝ ਆਉਂਦੀ। ਸਰੀਰ ਬਾਹਰਲੇ ਦੀ ਸੇਵਾ ਕਰਦੇ ਨੇ, ਠਾਕੁਰ ਅੰਦਰ ਹੈ। ਅੰਦਰਲੀ ਗੱਲ ਅੰਦਰ ਆਤਮਾ, ਅੰਤਰਾਤਮਾ ਤੱਕ ਤਾਂ ਪਹੁੰਚਦਾ ਹੀ ਨਹੀਂ ਕੋਈ, ਸਰੀਰ ਤੱਕ ਕੇ ਜਾਣਦੇ ਨੇ। ਭਗਤਾਂ ਨੂੰ ਵੀ ਸਰੀਰ ਕਰਕੇ, ਸਤਿਗੁਰ ਜਿਹੜੇ ਗੁਰੂ ਨੇ ਆਪਣੇ ਜਿਹਨਾਂ ਨੂੰ ਕਹਿੰਦੇ ਹਾਂ ਅਸੀਂ, ਉਹਨਾਂ ਨੂੰ ਵੀ ਸਰੀਰ ਕਰਕੇ ਇੱਥੇ ਕਿ ਮਾਇਆ ਥੀਓ ਜੁੜੇ ਹੋਏ ਨੇ ਲੋਕ। ਉਹ ਤੋਂ ਗਾਹਾਂ ਤਾਂ ਬੜੀ ਮੁਸ਼ਕਲ ਗੱਲ ਹੈ ਇਹਨਾਂ ਵਾਸਤੇ, ਉਹ ਤੋਂ ਗਾਹਾਂ ਦੇਖ ਲੈਣਾ ਤਾਂ ਬੜੀ ਮੁਸ਼ਕਲ ਗੱਲ ਹੈ। ਨਾ ਵਿਦਵਾਨ ਨਾ ਸੰਤ, ਗਾਹਾਂ ਲੋੜ ਵੀ ਨਹੀਂ ਹੈ ਇਹਨਾਂ ਨੂੰ। ਗਾਹਾਂ ਲੋੜ ਕਿਸੇ ਬਿਰਲੇ, ਇੱਥੋਂ ਗਾਹਾਂ ਜਾ ਚੱਲਦਾ ਉਹ ਬਿਰਲੇ ਨੇ, ਹੈਨ ਬਿਰਲੇ ਨਹੀਂ ਕਣ। ਉਦੋਂ ਗਾਹਾਂ ਦਾ ਸਟੈਪ ਫਿਰ ਬਿਰਲੇ ਆਉਂਦਾ। ਇੱਥੇ ਤੱਕ ਸਾਰੀਆਂ ਮੱਤਾਂ ਪ੍ਰਚਾਰ ਕਰਦੀਆਂ ਨੇ, ਚੰਗੇ ਆਦਮੀ ਬਣ ਜਾਓ, ਸਭ ਨੂੰ ਇੱਕੋ ਜਿਹਾ ਸਮਝੋ, ਇਹ ਤਾਂ ਸਾਰੀਆਂ ਗੱਲ। ਉਦੋਂ ਗਾਹਾਂ ਦੀ ਜਿਹੜੀ ਗੱਲ ਹੈ ਉਹ ਫਿਰ ਗੁਰਮਤਿ ਦੇ ਵਿੱਚੋਂ ਕੋਈ ਬਿਰਲਿਆਂ ਦਾ ਵਿਸ਼ਾ ਰਹਿ ਜਾਂਦਾ।